ਸਵਾਗਤ ਆ ਦੋਸਤੋ ਨਵੀਂ ਵੀਡੀਓ 'ਚ। ਆਪਾਂ ਖੜੇ ਸੀਗੇ ਬਰਨਾਲਾ ਡਿਸਟ੍ਰਿਕਟ ਦਾ ਪਿੰਡ ਹੈਗਾ ਠੁੱਲੇਵਾਲ। ਠੁੱਲੇਵਾਲ ਡਿਸਟ੍ਰਿਕਟ 'ਚ ਇੱਕ ਨਾ ਠੁੱਲੇਵਾਲ ਪਿੰਡ 'ਚ ਇੱਕ ਡਰੈਗਨ ਫਰੂਟ ਫਾਰਮ ਆ ਬਾਈ ਸਤਨਾਮ ਹੋਰਾਂ ਦਾ, ਉੱਥੇ ਆਪਾਂ ਖੜੇ ਸੀਗੇ। ਅੱਜ ਆਪਾਂ ਇਹ ਡਰੈਗਨ ਫਰੂਟ ਫਾਰਮ ਦੇਖਾਂਗੇ ਤੇ ਦਿਖਾਉਂਦੇ ਆ ਤੁਹਾਨੂੰ ਪੂਰੀ ਫਾਰਮਿੰਗ ਤੇ ਕਦੋਂ ਇਹਨਾਂ ਸਟਾਰਟ ਕਰਿਆ ਸਾਰਾ, ਤੇ ਬੂਟੇ ਆਪਾਂ ਦੇਖਦੇ ਆ। ਚਲੋ ਮਿਲਦੇ ਆ। ਬਾਈ ਤਾਂ ਕਿਤੇ ਗਿਆ ਹੋਇਆ, ਉਹਨਾਂ ਦੇ ਫਾਦਰ ਸਾਹਿਬ ਹੈਗੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ। ਇਹ ਵਿੱਚ ਕਾਹਦੇ ਬੂਟੇ ਲਾਏ ਜੀ ਇਹ?
ਇਹ ਵਿੱਚ ਬੱਗੂ ਗੋਸ਼ਾ ਜੀ।
ਅੱਛਾ।
ਤੇ ਮਹਾਗੁਣੀ ਆ।
ਅੱਛਾ ਜੀ।
ਉਹ ਬੂਟਾ
ਗੱਬੂ ਗੋਸ਼ੇ ਦੇ ਬੂਟੇ। ਇਹ ਕਿੰਨਾ ਟਾਈਮ ਹੋ ਗਿਆ ਇਹ? ਸਾਲ ਦੇ ਹੋ ਗਏ ਹੋਣੇ ਕਿ ਜ਼ਿਆਦਾ ਹੀ?
ਇਹ ਨਹੀਂ, 4 ਸਾਲ ਦੇ ਹੋ ਗਏ ਜੀ।
4 ਸਾਲ ਦੇ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ ਜੀ।
ਇੱਥੇ ਪਹਿਲਾਂ ਦੂਜੀ ਕਿਸਮ ਸੀ ਰੋਇਲ ਰੈੱਡ।
ਅੱਛਾ।
ਉਹਨੂੰ ਸਾਈਜ਼ ਛੋਟਾ ਸੀ, ਫਿਰ ਇਹ ਅਮਰੀਕਨ ਬਿਊਟੀ ਲਾਈ ਹੈ।
ਇਹ ਇੱਥੇ ਪਹਿਲਾਂ ਵੱਡੇ ਸੀਗੇ ਬੂਟੇ?
ਹਾਂ, ਵੱਡੇ ਸੀ ਅਮਰੀਕਨ ਬਿਊਟੀ ਵਾਂਗੂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਫਿਰ ਉਹਦਾ ਸਾਈਜ਼ ਨਹੀਂ ਸੀ ਬਣ ਰਿਹਾ।
ਠੀਕ ਹੈ ਜੀ।
ਤੇ ਉਹਦੇ ਕਾਰਨ ਫਿਰ ਝਾੜ ਘਟਦਾ ਸੀ।
ਇਹ Jumbo red?
ਹਾਂ, ਜੈਂਬੋ ਰੈੱਡ ਇੱਕੋ ਹੀ ਆ ਜੀ।
ਅੱਛਾ ਜੀ।
ਇਹ ਰੈੱਡ ਡਰੈਗਨ ਆ ਜੀ ਇਹ।
ਠੀਕ ਹੈ।
American beauty.
ਠੀਕ ਹੈ ਜੀ। ਤੇ ਆਹ ਬੂਟਿਆਂ ਦਾ ਸਾਈਜ਼ ਦਾ ਫਰਕ ਆ ਨਾ, ਉਹ ਤੁਸੀਂ ਚੇਂਜ ਕਰੇ ਫਿਰ?
ਉਹ ਤਾਂ ਹੁਣ ਪਿੱਛੇ ਮਾਰਚ ਚ ਲਾਏ। ਹਾਂ, ਚੇਂਜ ਕਰਿਆ ਜੀ ਉਹ।
ਚੇਂਜ ਕਰੇ।
ਹਾਂ।
ਚਲੋ।
ਆਹ ਦੇਖੋ ਜੀ, ਆਹ ਫੁੱਲ ਆਉਂਦੇ ਆ ਜੀ। ਆਹ ਦੇਖੋ ਹੁਣ ਆਹ ਫੁੱਲ ਨੇ ਜੀ ਆਹ।
ਨਹੀਂ, ਇਹ ਕਮਾਲ।
ਹਾਂ।
ਠੀਕ ਹੈ ਜੀ, ਇਹ ਵੈਰਾਈਟੀ ਵੀ ਕਮਾਲ ਦੀ ਆ।
ਆਹ ਲੈ।
ਆਹ ਦੇਖੋ ਦੋਸਤੋ, ਫੁੱਲ ਦੇਖੋ, ਇਹ ਫੁੱਲਾਂ ਤੋਂ ਹੀ ਬਣਦੇ ਆ?
ਇਹ ਫੁੱਲਾਂ ਤੋਂ ਹੀ ਬਣਦੇ ਆ। ਹਾਂ, ਫੁੱਲਾਂ ਤੋਂ ਫਰੂਟ ਬਣੂ ਜੀ।
ਫੁੱਲਾਂ ਤੋਂ ਫਰੂਟ ਬਣਦਾ।
ਆਹ ਸਾਰੇ ਫੁੱਲ ਨੇ।
ਠੀਕ ਆ। ਇਹ ਆ ਕਿੰਨੇ ਕਿੰਨੇ ਕੁ ਦਿਨਾਂ ਦੇ ਆ ਫੁੱਲ ਆ ਜੀ?
ਆਹ ਹੁਣ ਬਹੁਤ ਫਰੂਟ ਆਇਆ। ਇਹ 10 ਕੁ ਦਿਨਾਂ ਦਾ ਹੋਊਗਾ।
ਤੇ ਕਿੰਨੇ ਕੁ ਟਾਈਮ ਲੱਗਦਾ ਫਲ ਬਣਨ ਤੇ?
ਇਹ ਜੀ 15 ਦਿਨਾਂ ਖਿੜ ਜਾਂਦਾ, ਚਿੱਟਾ ਹੋ ਜਾਂਦਾ।
ਹੂੰ ਹੂੰ ਹੂੰ।
ਤੇ 15 ਦਿਨਾਂ ਤੋਂ ਬਾਅਦ ਜੀ ਫਿਰ ਮਹੀਨੇ ਚ ਇਹ ਫਰੂਟ ਚ ਕਨਵਰਟ ਹੋ ਜਾਂਦਾ ਜੀ।
ਮਹੀਨੇ 'ਚ ਫਰੂਟ ਬਣ ਜਾਂਦਾ।
ਹਾਂ, ਫਿਰ ਮਹੀਨੇ ਇਹ ਲਾਲ ਰੰਗ ਦਾ ਹੋ ਜਾਂਦਾ, ਉਦੋਂ ਫਿਰ ਆਪਾਂ ਤੋੜਦੇ ਹਾਂ ਜੀ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਹਾਂ।
ਤੇ ਇਹ ਕਮਾਲ ਦੀ, ਇਹ ਪੂਰਾ ਹੀ ਬਾਈ, ਇਹ ਪੂਰਾ ਹੀ ਜਿਵੇਂ ਨਾ ਕੈਕਟਸ ਵਾਂਗੂ ਹੀ ਆ। ਮੇਰੇ ਹਿਸਾਬ ਨਾਲ ਤਾਂ ਇਹ 50% ਤਾਂ ਕੈਕਟਸ ਹੀ ਲੱਗਦਾ ਜਿਹੜਾ ਨਵਾਂ ਬੰਦਾ ਦੇਖੋ, ਹਨਾ, 100% ਕੈਕਟਸ ਹੀ ਆ।
ਹਾਂਜੀ, 100% 100% ਕੈਕਟਸ।
ਬਸ ਇਹਦਾ ਫਰਕ ਕੀ ਆ, ਇਹਦੇ ਆ ਫੁੱਲ ਲੱਗੇ ਆ, ਫੁੱਲਾਂ ਤੋਂ ਹਨਾ ਫਰੂਟ ਬਣਦਾ।
ਹਾਂਜੀ ਹਾਂਜੀ ਹਾਂ, ਬਸ। ਹਾਂ, ਕੰਡਾ ਹੈਗਾ ਜਾਂ ਕੰਡੇ ਤੋਂ ਦੇਖੋ ਆ ਫੁੱਲ ਨਿਕਲਿਆ ਜੀ, ਇਹ ਕੰਡੇ ਤੋਂ ਤਿਆਰ ਹੁੰਦਾ।
ਅੱਛਾ, ਕੰਡਿਆਂ ਤੋਂ ਤਿਆਰ ਹੋਣਾ ਇਹ।
ਆਹ ਕੰਡਾ ਲੱਗਿਆ ਹੋਇਆ ਜੀ ਨਾ, ਕੰਡਾ ਜੀ।
ਵੈਸੇ ਇਹਨੂੰ ਹੱਥ ਵੀ ਨਹੀਂ ਆਪਾਂ ਲਾ ਸਕਦੇ ਹਨਾ। ਠੀਕ ਹੈ, ਠੀਕ ਹੈ। ਚਲੋ, ਤੇ ਇਹ ਬਾਈ ਕਦੋਂ ਸਟਾਰਟ ਕਰਿਆ ਸੀ ਫਾਰਮ?
ਇਹ 2016 ਤੋਂ ਸ਼ੁਰੂ ਕੀਤਾ ਸੀ ਜੀ।
16 ਚ।
ਪਹਿਲਾਂ 100 ਕਪੋਲ ਤੋਂ 80 ਕਪੋਲ ਸੀ।
ਅੱਛਾ।
ਆਹ ਦੇਖੋ, ਆਹ ਲਾਲ ਹੋਇਆ ਪਿਆ ਹੈਗਾ। ਇੱਕ ਤੜਾਈ ਤਾਂ ਪਹਿਲਾਂ ਕਰ ਲਈ ਜੀ, ਆਹ ਦੁਬਾਰੇ ਹੁਣ ਅੱਜ ਕਰ ਰਹੇ ਸੀ ਇਹ, ਕੁਛ ਕੱਲ੍ਹ ਕਰੀ।
ਹਾਂ, ਠੀਕ ਆ। ਇਹ ਹੁਣ ਫਰੂਟ ਦਾ ਟਾਈਮ ਹੀ ਆਹ ਮਹੀਨਾ?
ਇਹ ਜੀ 4 ਮਹੀਨੇ ਫਰੂਟ ਦਿੰਦਾ ਜੀ ਇਹ।
ਕਿਹੜੇ ਕਿਹੜੇ ਮਹੀਨੇ?
ਇਹ ਅਗਸਤ, ਸਤੰਬਰ, ਅਕਤੂਬਰ, ਨਵੰਬਰ।
ਆ ਜਾਓ ਅੱਗੇ, ਆ ਜਾਓ।
ਅੱਗੇ ਆ ਜਾਓ, ਤੁਹਾਨੂੰ ਮੈਂ ਅੱਗੇ ਕੁਛ ਬੂਟੇ ਦਿਖਾਊਂ ਹੋਰ।
ਠੀਕ ਆ। ਅਗਸਤ, ਸਤੰਬਰ,
ਹਾਂਜੀ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ।
ਨਵੰਬਰ, 4-5 ਮਹੀਨੇ ਇਹਦਾ ਫਰੂਟ ਆਉਂਦਾ।
ਫਰੂਟ ਹੈ ਜੀ।
ਠੀਕ ਹੈ ਜੀ। 16 ਚ ਸ਼ੁਰੂ ਕਰਿਆ ਹਨਾ? ਤੇ ਜਦੋਂ ਸ਼ੁਰੂ ਕਰਿਆ ਉਦੋਂ ਕਿੰਨੇ ਕੁ ਜਗ੍ਹਾ ਚ ਲਾਏ ਬੂਟੇ?
16 ਚ। ਉਦੋਂ ਹੀ ਬਸ ਅੱਧੀ ਕਨਾਲ ਹੋਊਗੀ, ਮੰਨ ਕੇ ਚੱਲੋ ਤੁਸੀਂ 80-90 ਪੋਲ ਹੋਣਗੇ।
ਅੱਛਾ, 10 ਕੁ ਮਰਲੇ ਜਗ੍ਹਾ ਲਾਈ।
ਹਾਂ, ਬਸ ਇੰਨੇ ਕੁ ਲਾਈ।
ਉਦੋਂ ਬਾਈ ਸਤਨਾਮ ਨੇ ਹੀ ਨੌਲੇਜ ਇਕੱਠੀ ਕਰੀ ਹੋਣੀ।
ਹਾਂਜੀ, ਉਸੇ ਨੇ ਕਰੀ ਜੀ ਇੰਟਰਨੈਟ ਤੇ।
ਠੀਕ ਆ।
ਹਾਂ,
ਵੈਸੇ ਕਿਸੇ ਤੋਂ ਟ੍ਰੇਨਿੰਗ ਨਹੀਂ ਲਈ ਹਨਾ?
ਨਹੀਂ, ਟ੍ਰੇਨਿੰਗ ਨਹੀਂ ਲੈਤੇ ਜੀ।
ਅੱਛਾ,
ਟ੍ਰੇਨਿੰਗ ਤਾਂ ਫਿਰ ਉਦੋਂ ਬਾਅਦ ਹੌਲੀ ਹੌਲੀ ਬੰਦਾ ਜੋ ਕੰਮ ਕਰਦਾ ਸਿੱਖ ਜਾਂਦਾ ਜੀ।
ਠੀਕ ਆ। ਤੇ ਬਾਈ ਇਹਦੇ ਬੂਟਿਆਂ ਦੇ ਜਿਹੜੇ ਆ, ਇਹਦਾ ਮਤਲਬ ਬੀਜ ਬੂਜ ਤਿਆਰ ਕਰਨਾ ਪੈਂਦਾ ਕਿ ਕਿਵੇਂ?
ਹਾਂ,
ਕਲਮਾਂ ਕਲਮਾਂ ਲੱਗਦੀਆਂ ਇਹਦੀਆਂ?
ਨਹੀਂ, ਇਹ ਕਲਮਾਂ ਤੋਂ ਜੀ। ਹਾਂ, ਜਿਵੇਂ ਆਹ ਕਲਮਾਂ ਜੀ, ਇਹ ਕਲਮਾਂ ਤੋਂ ਤਿਆਰ ਹੁੰਦਾ
ਦਿਖਾ ਦਿਓ। ਅੱਛਾ, ਆਹ ਕਲਮ ਆ, ਇਹ ਕੱਟ ਕੇ ਲੱਗਦੀ?
ਇਹ ਕੱਟ ਕੇ ਲਿਫਾਫਿਆਂ 'ਚ ਲੱਗਦੀ ਹੈ,
ਅੱਛਾ, ਲਿਫਾਫਿਆਂ 'ਚ ਇਹਦਾ ਬੀਜ ਮਤਲਬ ਤਿਆਰ ਹੁੰਦਾ।
ਫਿਰ ਇਹ ਗਰੋਥ ਕਰਦੀ ਆ, ਜੜ ਆਉਂਦੀ ਹੈ ਇਹਨੂੰ।
ਠੀਕ ਹੈ ਜੀ, ਠੀਕ ਹੈ।
ਆਹ ਦੇਖੋ ਫੁੱਲ ਆਉਂਦਾ। ਜੇ ਹੁਣ ਮੀਂਹ ਹੁੰਦਾ ਜੀ ਪਿਆ, ਫਿਰ ਇਹਨੇ ਹੋਰ ਵੀ ਬਹੁਤ ਜ਼ਿਆਦਾ ਫੁੱਲ ਚੱਕਣਾ ਸੀ।
ਠੀਕ ਹੈ ਜੀ।
ਹਾਂ, ਇੱਕ ਗਰਮੀ ਨੇ ਇੱਕ ਕਪੂਰ ਖਤਮ ਕਰਤਾ ਇਹਦਾ, ਘੱਟ ਆਇਆ।
ਹੂੰ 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 ਜੀ ਜੀ। ਇਹ ਤਾਂ ਮੇਰੇ ਹਿਸਾਬ ਨਾਲ ਬੂਟੇ ਵੀ ਪ੍ਰੋਪਰ ਤਿਆਰ ਹੋ ਗਏ ਜੀ। ਕਿੰਨੇ ਸਾਲ ਦੇ ਇਹ?
ਇਹ 18 ਦੇ ਲੱਗੇ ਹੋਏ ਨੇ।
2018 ਦੇ।
ਹਾਂ, 18 19 ਦੇ ਲੱਗੇ ਹੋਏ। ਆਹ ਹੈਗਾ ਜੀ ਬੂਟਾ ਐਵੋਕਾਡੋ ਦਾ।
ਐਵੋਕਾਡੋ, ਆਹ ਵਾਲਾ।
ਹਾਂ, ਬੂਟਾ ਬਹੁਤ ਵਧੀਆ, ਫਲ ਬਹੁਤ ਵਧੀਆ, ਸੁਪਰ ਫੂਡ ਕਹਿੰਦੇ ਆ ਇਹਨੂੰ।
ਠੀਕ ਹੈ। ਇਹਨੂੰ ਫਰੂਟ ਲੱਗਦਾ ਐਵੋਕਾਡੋ?
ਇਹਨੂੰ ਫਰੂਟ ਲੱਗਦਾ ਜੀ। ਹਾਂ, ਜਿਵੇਂ ਆਪਣਾ ਅਮਰੂਦ ਹੁੰਦਾ, ਇੱਕ ਇਹਨੂੰ ਫਲ ਆਇਆ ਸੀ ਪੰਜਵੇਂ ਛੇਵੇਂ ਸਾਲ, ਪੰਜਵੇਂ ਸਾਲ।
ਅੱਛਾ ਜੀ। ਅੱਛਾ, ਕਿੰਨੇ ਕੁ ਬੂਟੇ ਲੱਗੇ ਆ ਜੀ ਇਹਦੇ ਨਾਲ ਦੇ?
ਇਹ ਬਸ ਤਿੰਨ ਕੁ ਬੂਟੇ ਆਹ ਨੇ ਇੱਥੇ, 1 2 3, ਦੋ ਉਧਰ, ਪੰਜ, ਇੱਕ ਦੋ ਹੋਰ ਹੋਣਗੇ, 7-8 ਬੂਟੇ ਨੇ।
ਆਹਾ, ਠੀਕ ਆ। ਹਾਂਜੀ,
ਇਹਨੂੰ ਵੀ ਗਰਮੀ ਦੀ ਮਾਰ ਪੈਂਦੀ ਆ ਆਪਣੇ, ਇਹ ਵੀ ਬਾਹਰ ਦਾ ਹੀ ਹੈ, ਮੈਕਸੀਕੋ, ਅਫਰੀਕਾ ਵਗੈਰਾ।
ਇਹ ਵੀ ਬਾਹਰ ਦਾ ਫਰੂਟ ਹੈ? ਅੱਛਾ, ਠੀਕ ਆ।
ਹੂੰ
ਤੇ ਇਹ ਜਿਹੜਾ ਡਰੈਗਨ ਫਰੂਟ ਆ, ਜਿਹਦਾ ਨਾਂ ਹੀ ਵੱਡਾ ਡਰੈਗਨ, ਇਹ ਫਰੂਟ ਫਿਰ ਆਪਣੇ ਇੰਡੀਆ ਦਾ ਸੀ ਕਿ ਬਾਹਰੋਂ ਆਇਆ ਜੀ ਇਹ?
ਹੂੰ ਆ ਨਹੀਂ, ਇਹ ਬਾਹਰ ਕਈ ਮੁਲਕਾਂ 'ਚ ਹੁੰਦਾ ਜੀ ਬਾਹਰ।
ਅੱਛਾ, ਜ਼ਿਆਦਾ ਕਿਹੜੇ ਮੁਲਕ 'ਚ ਹੁੰਦਾ?
ਹਾਂਜੀ, ਇਹ ਤਾਈਵਾਨ 'ਚ ਹੁੰਦਾ ਹੈ, ਹਾਂਗਕਾਂਗ 'ਚ ਹੁੰਦਾ ਹੈ, ਫਿਲੀਪੀਨ 'ਚ ਹੁੰਦਾ ਹੈ, ਹੋਰ ਕਈ ਮੁਲਕ ਨੇ ਜੀ ਜਿੱਥੇ ਇਹ ਹੁੰਦਾ ਗਾ।
ਅੱਛਾ, ਠੀਕ ਹੈ ਜੀ।
ਹਾਂ,
ਹੁਣ ਤਾਂ ਆਪਣੇ ਵੀ ਕਿੰਨਾ ਕੁ ਹੋ ਗਿਆ ਉਹ, ਆਪਣੇ ਪੰਜਾਬ 'ਚ ਕਿੰਨੇ ਕੁ ਬੂਟੇ ਲੱਗੇ?
ਆਪਣੇ ਪੰਜਾਬ 'ਚ ਜੀ ਜੇ ਹੁਣ ਆਪਾਂ ਪਰਸੈਂਟਾਂ 'ਚ ਕੱਢੀਏ, ਹਜੇ ਤਾਂ 1% ਵੀ ਨਹੀਂ ਲੱਗਿਆ ਜੀ।
ਅੱਛਾ, 1% ਵੀ ਨਹੀਂ।
ਨਾ, ਨਹੀਂ, 1% ਵੀ ਨਹੀਂ।
ਮੰਗ ਬਹੁਤ ਹੋਊਗੀ ਇਹਦੀ,
ਮੰਗ ਇਹਦੀ ਬਹੁਤ ਆ ਜੀ, ਬਹੁਤ ਜ਼ਿਆਦਾ ਮੰਗ ਆ ਜੀ।
ਕਿਉਂਕਿ ਫਰੂਟ ਹੀ ਜਿਵੇਂ ਕੀਵੀ ਫਲ ਆ, ਉਹ ਤੋਂ ਕਿੰਨਾ ਵਧੀਆ, ਇਹਦੇ ਸਾਰੇ ਤੱਤ ਹੋਊਗੇ ਹਨਾ।
ਹਾਂ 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 ਹਾਂ। ਆਹ ਹੈਗਾ ਜੀ ਹਰਮਨ, ਆਪਣਾ ਹਰਮਨ ਸੇਬ।
ਇਹ ਕਾਹਦਾ ਬੂਟਾ?
ਇੱਕ ਹੀ ਗਰਮੀ ਨੇ ਇਹਦਾ ਫੁੱਲ ਝਾੜਤਾ ਜੀ, ਗਰਮੀ ਨੇ ਇੱਕ ਹੀ ਅਮਰੂਦਾਂ ਦਾ ਵੀ ਝਾੜਤਾ ਜੀ।
ਅੱਛਾ, ਠੀਕ ਹੈ ਜੀ।
ਡਰੈਗਨ ਤੇ ਵੀ ਅਸਰ ਪਾਇਆ ਜੀ, ਡਰੈਗਨ ਫੇਰ ਵੀ ਫਰੂਟ ਚੱਕਿਆ ਆ।
ਇਹ ਹਰਮਨ ਸੇਬ ਆ?
ਹਰਮਨ ਸੇਬ ਆ ਜੀ, ਬਹੁਤ ਮਿੱਠਾ ਲੱਗਦਾ ਜੀ,
ਇਹਨੂੰ ਕਿਹੜਾ ਕਿਹੜਾ ਫਰੂਟ ਹੁੰਦਾ?
ਹਰੇ ਜਿਹੇ ਰੰਗ ਚ ਆਉਂਦਾ ਜੀ।
ਹਰੇ ਚ ਰੰਗ ਚ।
ਹਾਂਜੀ, ਇੱਕ ਹੀ ਲੱਗਿਆ ਬਹੁਤ ਸੀ, ਫਿਰ ਗਰਮੀ ਨੇ ਮਾਰਤਾ।
ਐਤਕੀ ਲੱਗਿਆ ਇਹਨੂੰ?
ਅੱਛਾ, ਇਹ ਵੀ ਤੁਸੀਂ ਗਿਣਤੀ ਦੇ ਬੂਟੇ ਲਾਏ ਆ?
ਹਾਂ ਹਾਂ, ਆਹ ਤਿੰਨ ਚਾਰ ਕੁ ਬੂਟੇ ਹੀ ਨੇ।
ਇੱਕ ਉਹ ਬੂਟਾ ਲੱਗਿਆ ਦੋਸਤੋ, ਤੇ ਇੱਕ ਆਹ।
ਹਾਂ, ਕਹੋ ਹੈਗਾ।
ਤੇ ਆਹ ਡਰੈਗਨ ਦੇ ਤਾਂ ਵਧੀਆ ਹੋ ਗਏ ਬੂਟੇ ਡਰੈਗਨ ਦੇ।
ਹਾਂ, ਡਰੈਗਨ ਤਾਂ ਬਹੁਤ ਵਧੀਆ ਜੀ,
ਆਹ ਦੇਖੋ ਫਰੂਟ ਦੋਸਤੋ, ਆਹ ਦੇਖੋ ਇੱਕ ਬੂਟੇ ਨੂੰ ਕਿੰਨੇ ਕਿੰਨੇ ਪੀਸ ਲੱਗੇ ਆ ਜੀ,
ਇਹਦਾ ਤਾਂ ਜੀ ਕੋਈ ਅੰਤ ਹੀ ਨਹੀਂ ਜੀ। ਕਿਸੇ ਨੂੰ
ਮਤਲਬ ਗਿਣਤੀ ਨਹੀਂ ਹੈਗੀ ਦੋਸਤੋ। ਆਹ ਦੇਖੋ ਇੱਕ, ਦੋ ਤੇ ਉਹ ਮਗਰ ਦੋ ਉਧਰ ਲੱਗੇ ਆ, ਇੱਕ ਇੱਧਰ ਲੱਗਿਆ, ਤੇ ਬਾਕੀ ਨਾਲੋਂ ਨਾਲ ਟੁੱਟਦੇ ਜਾਂਦੇ ਹਨਾ।
ਸੀਜ਼ਨ ਦਾ ਆ ਜੀ ਤੋਂ ਇਹਨੂੰ 50 ਬੂਟੇ, 50 ਫਰੂਟ ਵੀ ਲੱਗ ਜਾਂਦਾ ਜੀ, 100 ਵੀ ਲੱਗ ਜਾਂਦਾ ਜੀ, 150 ਵੀ ਲੱਗ ਜਾਂਦਾ
ਅੱਛਾ, ਇੱਕ ਪੌਦੇ ਇਹਨੂੰ, ਠੀਕ ਹੈ ਜੀ।
ਇੱਕ ਸੀਜ਼ਨ 'ਚ।
ਤੇ ਇਹਦੇ ਨਾਲ ਬਾਈ ਆਹ ਪੋਲ ਦੇ ਨਾਲ ਕਿੰਨੇ ਬੂਟੇ ਲੱਗੇ ਆ?
ਹਾਂ, ਚਾਰ ਜੀ, ਚਾਰ।
ਚਾਰ ਬੂਟੇ ਆ।
ਹਾਂਜੀ, ਚਾਰੇ ਪਾਸੇ।
ਠੀਕ ਆ,
ਇਹ ਤਾਂ ਗਰਮੀ ਨੇ ਕਮਲਾ ਕਰਤਾ ਜੀ ਐਤਕੀ।
ਠੀਕ ਹੈ ਜੀ।
ਇਹ ਤਾਂ ਹੁਣ
ਗਰਮੀ ਫਿਰ ਇਹ ਸਹਾਰਦਾ ਘੱਟ ਹੈ ਹਨਾ।
ਸਹਾਰਦਾ ਤਾਂ ਹੈ, ਗਰਮੀ ਜ਼ਿਆਦਾ ਪੈ ਗਈ, ਕਰੀ ਕੀ ਜੀ।
ਹਾਂ, ਇਹ ਕਿਹੜਾ ਮਹੀਨਾ ਜ਼ਿਆਦਾ ਔਖਾ ਗਰਮੀ ਦਾ?
ਜਦੋਂ ਖੁਸ਼ਕ ਹੁੰਦਾ ਜੀ ਮਈ ਜੂਨ।
ਮਈ ਜੂਨ।
ਹਾਂ, ਹੁਣ ਸਿੱਲ ਆ ਗਈ, ਮੌਸਮ ਸਿੱਲ ਆ ਗਈ।
ਹੁਣ ਕੋਈ ਫਰਕ ਨਹੀਂ, ਸਿੱਲ 'ਚ ਕੋਈ ਫਰਕ ਨਹੀਂ।
ਹਾਂ,
ਤੇ ਫਿਰ ਉਦੋਂ ਕਿਵੇਂ ਇਹਦਾ ਬਚਾਅ ਕਰਿਆ ਜੀ?
ਬਚਾਅ ਤਾਂ ਬਸ ਕੁਦਰਤੀ ਕਰਦਾ, ਇਹਨੂੰ ਪਾਣੀ ਪੂਣੀ ਨਹੀਂ ਲਾਉਣਾ ਪੈਂਦਾ ਜੀ, ਜਿਹੜੇ ਪਾਣੀ ਨਾ ਇਹਨੂੰ ਜ਼ਿਆਦਾ ਲਾਓ ਜਿੰਨੀ ਗਰਮੀ ਹੈ।
ਅੱਛਾ, ਇਹ ਫਿਰ ਪਾਣੀ ਫਿਰ ਤੁਸੀਂ ਆਹ ਕਿਵੇਂ ਪਾਣੀ ਦੀ
ਆਹ ਤਾਂ ਹੁਣ ਰੌਣੀ ਕਰੀ ਹੋਈ ਹੈ ਜੀ, ਉਹਨੂੰ ਫਿਰ ਡਰਿਪ ਨਾਲ ਦਿੰਦੇ ਹਾਂ।
ਡ੍ਰਿਪ ਨਾਲ ਆ ਜਿਹੜੀਆਂ।
ਹਾਂ,
ਆਹ ਦੇਖੋ ਦੋਸਤੋ, ਪਾਈਪ ਲਾਈ ਆ ਡ੍ਰਿਪ ਨਾਲ, ਤੇ ਇਹਦੇ ਨਾਲ ਬਾਈ ਫਿਰ ਆਪਣਾ ਜਿਹੜਾ ਪਾਣੀ ਦੀ ਬਚਤ ਵੀ ਬਹੁਤ ਆ।
ਪਾਣੀ ਬਹੁਤ ਜ਼ਿਆਦਾ ਬਚਦਾ ਜੀ ਡਰਿਪ ਨਾਲ।
ਅੱਛਾ,
ਇਹ ਤਾਂ ਐਂ ਮੰਨੋ ਜੀ ਤੁਸੀਂ, ਜਦੋਂ ਆਉਣ ਵਾਲੇ ਸਮੇਂ 'ਚ ਪਾਣੀ ਮੁੱਕ ਗਿਆ, ਇਹਨੇ ਉਦੋਂ ਵੀ ਫਰੂਟ ਦੇਣਾ,
ਹੂੰ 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 ਅੱਛਾ,
ਸਿਰਫ ਬਾਰਿਸ਼ ਦੇ ਸਿਰ 'ਤੇ ਜਾਂ ਸਿੱਲ ਦੇ ਸਿਰ 'ਤੇ।
ਹਾਂ, ਠੀਕ ਆ। ਤੇ ਇਹਨੂੰ ਡ੍ਰਿਪ ਕਿੰਨੇ ਦਿਨਾਂ ਬਾਅਦ ਚਲਾਉਂਦੇ ਸੀ?
ਹਾਂ, ਇਹ 'ਚ ਇਹ ਹੈਗੀ ਹੈ। ਇਹ ਗਰਮੀ 10-15 ਦਿਨਾਂ ਬਾਅਦ ਚਲਾਉਣਾ ਜੀ, ਠੰਡ 'ਚ ਵੀ। ਜੇ ਇਹਨੂੰ ਜ਼ਿਆਦਾ ਪਾਣੀ ਲਾ ਦਿੰਦੇ ਆ ਜੀ, ਫਿਰ ਇਹਦੇ ਅੰਦਰ ਨਾ ਪਾਣੀ ਭਰ ਜਾਂਦਾ ਜੀ, ਫਿਰ ਪਿਲਪਿਲਾ ਪੈ ਜਾਂਦਾ ਜੇ ਜ਼ਿਆਦਾ ਪਾਣੀ ਲਾਉਂਦੇ ਆ।
ਠੀਕ ਆ। ਹੂੰ, ਅੱਛਾ, ਠੀਕ ਆ। ਡ੍ਰਿਪ ਤੋਂ ਬਿਨਾਂ ਨਹੀਂ, ਜਿਵੇਂ ਆਪਾਂ ਆਹ
ਡਰਿਪ ਤੋਂ ਬਿਨਾਂ ਵੀ ਕਰ ਸਕਦੇ ਹਾਂ ਜੀ, ਕਰ ਸਕਦੇ ਹਾਂ, ਇਹੀ ਗੱਲ ਨਹੀਂ, ਹਾਂ ਕਰ ਸਕਦੇ ਹਾਂ ਜੀ।
ਕਰ ਸਕਦੇ, ਪਰ ਉਹਦੇ ਨਾਲ ਫਿਰ ਆਪਾਂ ਨੂੰ ਇਹ ਬੂਟਾ ਨਹੀਂ ਪ੍ਰੋਪਰ ਨਹੀਂ ਹੋਊਗਾ ਹਨਾ।
ਹਾਂ, ਜਿਹੜੇ ਹੁਣ ਇਹਦੇ ਬੂਟਾ ਹੀ ਬੈੱਡ 'ਤੇ ਲੱਗਿਆ ਹੋਇਆ, ਇਹਦੀ ਜੜ ਜੋੜ ਵੱਧ ਮਜ਼ਬੂਤ ਹੋ ਜਾਂਦੀ ਹੈ ਜੀ, ਫਲ ਵੱਧ ਲੱਗਦਾ, ਗਰੋਥ ਵੱਧ ਕਰਦਾ, ਕਿਉਂਕਿ ਜੜ ਨੂੰ ਪਲਾਈ ਮਿਲ ਜਾਂਦੀ ਹੈ।
ਹੂੰ ਹੂੰ, ਸਹੀ ਆ, ਠੀਕ ਆ ਜੀ, ਠੀਕ ਆ। ਆਹ ਦੋਸਤੋ ਆਹ ਦੇਖੋ, ਆਹ ਫੁੱਲ ਆ ਇਹਦਾ, ਆਹ ਦੇਖੋ।
ਆਹ ਫੁੱਲ ਹੈ ਜੀ, ਇਹ ਅੱਜ ਸਵੇਰੇ ਹੀ ਖਿੜਿਆ ਸੀ ਇਹ। ਹਾਂ ਹਾਂ, ਬਸ ਸ਼ਾਮ ਤੱਕ ਮਰ ਜਾ।
ਅੱਛਾ, ਅੱਜ ਖੜਿਆ ਸੀਗਾ, ਮੁਰਝਾ ਗਿਆ ਹੁਣ ਬਸ ਇਹ। ਠੀਕ ਆ, ਠੀਕ ਆ, ਠੀਕ ਆ।
ਹਾਂ ਹਾਂ, ਹੁਣ ਆਇਆ ਜੀ, ਕੋਈ ਕਿਵੇਂ ਕੋਈ ਕਿਵੇਂ ਆ, ਹੁਣ ਆਹ ਦੇਖ ਲਓ ਜੀ।
ਨਹੀਂ, ਆਹ ਦੇਖੋ ਕਿੰਨੇ ਵਧੀਆ ਗਰੋ।
ਹਾਂ,
ਆਹ ਕਦੇ ਬੂਟੇ ਵਿੱਚ ਲਾਏ ਜੀ? ਆਹ ਮਹਾਗੁਣੀ, ਇਹ ਵੀ ਫਰੂਟ ਆ?
ਇਹ ਮਹਾਗੁਣੀ ਦੇ ਬੂਟੇ ਨੇ ਜੀ। ਹਾਂ, ਨਹੀਂ ਇਹ ਤਾਂ ਲੱਕੜ ਵਾਸਤੇ ਹੀ ਹੈ ਜੀ ਆਪਣੇ, ਪਰ ਇਹ ਮਹਾਗੁਣੀ ਲਾਇਆ ਸੀ ਜੀ ਪ੍ਰੋਜੈਕਟ ਆਪਾਂ ਨੇ, ਬਹੁਤ ਵਧੀਆ ਤੇ ਮਿਹਨਤ ਕੀਤੀ ਸੀ, ਪਰ ਇਹਨੂੰ ਵੀ ਠੰਡ ਮਾਰਦੀ ਹੈ ਜੀ।
ਹੂੰ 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 ਹੂੰ
ਗਰਮੀ ਨੂੰ ਤਾਂ ਇਹ ਚੱਲ ਜਾਂਦਾ, ਇਹਨੂੰ ਠੰਡ ਮਾਰਦੀ ਹੈ ਜੀ ਮਹਾਗੁਣੀ ਨੂੰ।
ਠੰਡ ਮਾਰਦੀ ਇਹਨੂੰ। ਹੂੰ ਨਹੀਂ, ਹੂੰ
ਪਹਿਲਾਂ ਤਾਂ ਅਸੀਂ ਰਿਕਮੈਂਡ ਕਰਦੇ ਸੀ ਇਹਨੂੰ ਵੀ ਮਹਾਗੁਣੀ ਲਾਓ ਲੋਕ, ਪਰ ਹੁਣ ਜਦੋਂ ਰਿਜ਼ਲਟ ਸਾਡੇ ਕੋਲ 4-5 ਸਾਲਾਂ 'ਚ ਆਇਆ,
ਹੂੰ ਬੂਟੇ ਮਤਲਬ ਗਰੋ ਹੀ ਨਹੀਂ ਕਰਦੇ,
ਹਾਂ ਗਰੋ ਫਿਰ ਤੋਂ 5-5 ਫੁੱਟ ਇਹ ਬੂਟਾ ਮਰ ਜਾਂਦਾ ਜੀ, ਫਿਰ ਦੁਬਾਰੇ ਕਰਦਾ ਨਹੀਂ, ਕਿੱਥੇ ਇਹਨੇ ਸਿੱਧਾ ਜਾਣਾ।
ਮਰ ਜਾਂਦਾ। ਲੱਕੜ ਇਹਦੀ ਬਹੁਤ ਵਧੀਆ ਹੋਊਗੀ।
ਲੱਕੜ ਬਹੁਤ ਵਧੀਆ ਸੀ ਜੀ, ਕਾਮਯਾਬ ਸੀ।
ਹੂੰ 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 ਹੂੰ
ਇਹਨੂੰ ਛਾਂ ਕਰਕੇ ਲਾਇਆ ਹੋਇਆ ਜੀ, ਹੁਣ ਇਹਦੇ ਵਿੱਚ ਸਿੱਧਾ ਜਾਂਦਾ, ਸਿਆਲ 'ਚ ਪੱਤੇ ਝਾੜ ਜਾਂਦਾ।
ਇੱਕ ਨਾ ਬਾਈ ਇਹ ਜਿਹੜੇ ਤੁਸੀਂ ਲਾਇਆ ਨਾ ਬਾਗ, ਇਹ ਤਾਂ ਪੰਜਾਬ 'ਚ ਕਿਤੇ ਕਿਤੇ ਦੇਖਣ ਨੂੰ ਮਿਲਦਾ। ਮੈਂ ਕਹਿੰਦਾ ਜੇ ਸੜਕ ਤੇ ਕਿਤੇ ਦੇਖੀਏ ਨਾ ਆਪਾਂ, ਤੇ ਆਪਾਂ ਉਸੇ ਟਾਈਮ ਬ੍ਰੇਕਾਂ ਲਾ ਲੈਂਦੇ ਵੀ ਆ ਦੇਖ ਕੇ ਆਈਏ ਕੀ ਹਨਾ ਥੋਰ ਲੱਗੀ ਆ ਹਨਾ।
ਹਾਂ, ਕੀ ਜੀ, ਹਾਂਜੀ। ਹੁਣ ਆਹ 2 ਸਾਲ ਦਾ ਹੀ ਹੈ ਜੀ ਪ੍ਰੋਜੈਕਟ ਆਹ।
ਆਹ ਬੂਟੇ ਨੇ ਜਿਹੜੇ ਇਹ 2 ਸਾਲ ਦਾ ਜੀ।
ਆ 2 ਸਾਲ ਦਾ ਬੂਟਾ ਤੇ ਇਹਨੂੰ ਫਲ ਆਉਣ ਲੱਗ ਗਿਆ।
ਹਾਂ ਦੋ, ਹਾਂ ਆਹ ਦੇਖੋ ਤੁਹਾਡੇ ਸਾਹਮਣੇ ਆ।
ਠੀਕ ਆ, ਮਤਲਬ ਇਹ ਫਿਰ ਆਹ ਦੇਖੋ ਇਹਨੂੰ ਫਰੂਟ ਲੱਗਿਆ, ਪਹਿਲੇ ਸਾਲ ਵੀ ਆ ਜਾਂਦਾ ਤੇ ਖਰਚਾ ਖੁਰਚਾ ਕੱਢ ਜਾਂਦਾ ਫਿਰ ਦੂਸਰੇ ਸਾਲ,
ਹਾਂ ਹਾਂ, ਇਹਨੂੰ ਫਲ ਤਾਂ ਪਹਿਲੇ ਸਾਲ ਵੀ ਆ ਜਾਂਦਾ ਜੀ, ਟਾਮਾ ਟਾਮਾ ਪਹਿਲੇ ਸਾਲ ਵੀ ਆ ਜਾਂਦਾ ਜੀ, ਖਾਣ ਜੋਗਰਾ ਪਹਿਲੇ ਸਾਲ ਵੀ ਆ ਜਾਂਦਾ। ਤੀਜੇ ਸਾਲ ਇਨਕਮ ਸ਼ੁਰੂ ਹੁੰਦੀ ਹੈ ਜੀ।
ਤੀਜੇ ਸਾਲ।
ਹਾਂਜੀ, ਕਿਉਂਕਿ ਖਰਚਾ 5 ਲੱਖ ਵਾਂਗੂ ਹੋ ਜਾਂਦਾ ਇੱਕ ਕਿੱਲੇ ਤੇ।
ਮਤਲਬ ਲਾਉਣ ਤੋਂ ਲੈ ਕੇ ਤੇ ਕਾਮਯਾਬ ਕਰਨ ਤੱਕ 5 ਲੱਖ,
ਹਾਂ, 5 ਲੱਖ, 5 ਤੋਂ ਉੱਪਰ ਹੀ ਜਾਂਦਾ ਜੀ, ਪਲੱਸ ਹੀ।
ਕਿਉਂਕਿ ਇਹਦੇ ਵਿੱਚ ਆ ਤੁਸੀਂ ਖੰਭਿਆਂ ਦੇ ਨਾਲ ਲਾਏ ਨਾ, ਇਹ ਖੰਭਿਆਂ ਦਾ ਖਰਚਾ ਬਹੁਤ।
ਹਾਂ, ਖੰਭਿਆਂ ਦਾ ਖਰਚਾ ਬਹੁਤ ਆ ਜੀ, ਬਹੁਤ ਆ ਜੀ।
ਇਹ ਖੰਭੇ ਫਿਰ ਆਪ ਤਿਆਰ ਕਰੇ ਕਿ ਮੁੱਲ ਲਿਆਂਦੇ ਜੀ?
ਆਪ ਜੀ ਆਪ।
ਆਹ ਦੇਖੋ ਦੋਸਤੋ, ਇਹ ਖੰਭਿਆਂ ਦੇ ਨਾਲ ਲੱਗਦਾ ਇਹ ਬੂਟੇ ਡਰੈਗਨ ਫਰੂਟ ਦੇ।
ਹੁਣ ਤਾਂ ਬਹੁਤ ਸੋਹਣਾ ਖੜਾ ਹੈਗਾ।
ਇਹਦੇ ਨਾਲ ਫਿਰ ਖੰਭਾ ਇਹ ਖਰਾਬ ਵੀ ਨਹੀਂ ਹੁੰਦਾ?
ਨਾ ਜੀ ਨਾ, ਇਹਦਾ 50 ਸਾਲ ਨਹੀਂ ਖਰਾਬ ਹੁੰਦਾ ਜੀ।
ਇਹਦਾ ਕਿੰਨੇ ਸਾਲ? ਅੱਛਾ ਜੀ, ਜੇ ਆਪਾਂ ਹੋਰ ਮੰਨ ਲਓ ਵੈਸੇ ਸਸਤੀ ਕੋਈ ਚੀਜ਼ ਲਾ ਲਈਏ ਜਿਵੇਂ
ਹਾਂ, ਇਹਨੇ ਕੀ ਹੋਣਾ ਜੀ, ਹੋਰ ਕੋਈ ਲੱਗ ਨਹੀਂ ਸਕਦੀ ਜੀ, ਫਿਰ ਸਿਉਂਕ ਸਿਉਂਕ ਖਾ ਜਾਂਦੇ ਆ ਜੀ।
ਠੀਕ ਹੈ ਠੀਕ ਹੈ।
ਲੋਹਾ ਨਹੀਂ ਲੱਗ ਸਕਦਾ, ਲੋਹਾ ਗਰਮ ਹੁੰਦਾ ਜੀ ਜ਼ਿਆਦਾ।
ਨਹੀਂ ਜੇ ਕੋਈ ਪੈਸੇ ਬਚਾਉਣ ਲਈ ਆਹ ਲਾ ਦੇਣ ਜਿਹੜੇ ਕੀ ਬਾਂਸ ਜੇ, ਬਾਂਸਾਂ ਦੇ ਗਲ ਜੂਗਾ।
ਬਸ ਗਲ ਜੂ ਜੀ, ਸਿਉਂਕ ਲੱਗ ਜੂ ਜੀ।
ਹਾਂ, ਤੇ ਇਹ ਬੂਟਾ ਫਿਰ ਜਿਹੜਾ ਇਹ ਮਤਲਬ ਖਰਚਾ 4-5 ਲੱਖ, 5-6 ਲੱਖ ਰੁਪਈਆ ਆ ਜਾਂਦਾ ਇੱਕ ਕਿੱਲੇ ਤੇ ਬਾਗ ਲਾਉਣ ਦਾ।
ਹਾਂਜੀ ਹਾਂ, ਹਾਂਜੀ ਹਾਂਜੀ,
ਠੀਕ ਆ,
ਖਰਚਾ ਬਹੁਤ ਆਉਂਦਾ ਜੀ, ਖਰਚਾ ਘੱਟ ਨਹੀਂ ਆਉਂਦਾ।
ਠੀਕ ਆ ਜੀ। ਪਰ ਇੱਕ ਗੱਲ ਹੈਗੀ ਆ ਬਾਈ, ਇਹ ਮਤਲਬ ਤੁਹਾਡੇ ਹਿਸਾਬ ਨਾਲ ਬੰਦੇ ਨੂੰ ਕਿੱਥੋਂ ਸ਼ੁਰੂ ਕਰਨਾ ਚਾਹੀਦਾ? 10 ਮਰਲਿਆਂ ਤੋਂ, ਕਨਾਲ ਤੋਂ, ਜਾਂ ਸਿੱਧਾ ਹੀ ਕਿੱਲੇ 2 ਕਿੱਲੇ ਲਾਉਣਾ ਚਾਹੀਦਾ?
ਦੇਖੋ, ਜਿਹੜਾ ਤਾਂ 10 ਏਕੜ ਤੋਂ ਉੱਪਰ ਹੈ ਜੀ, ਉਹ ਤਾਂ ਏਕੜ ਵੀ ਲਾ ਸਕਦਾ।
ਹੂੰ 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 ਹੂੰ
ਜਿਹੜਾ ਥੱਲੇ ਆ 5 ਏਕੜ ਤੋਂ ਥੱਲੇ ਵਾਲਾ ਜੀ, ਉਹ ਤਾਂ ਕਨਾਲ 2 ਕਨਾਲ ਤੋਂ ਸ਼ੁਰੂ ਕਰੇ।
ਹੂੰ ਠੀਕ ਆ, ਠੀਕ ਆ, ਠੀਕ ਆ।
ਹਾਂ, 10 ਏਕੜ ਵਾਲਾ ਚਾਹੇ ਹੁਣ ਆਹ ਦੇਖੋ ਕਿੰਨੇ ਫਲ ਆਇਆ ਹੋਇਆ ਜੀ ਇਹਨੂੰ, ਆਹ ਦੇਖੋ
ਹੂੰ ਹੂੰ ਕਿੰਨੇ ਲੱਗੇ ਹਨਾ? 2 ਤੇ 2 4।
ਕਿੰਨੇ ਲੱਗ ਫਲ ਤਾਂ ਇਹਨੂੰ ਬਹੁਤ ਆਉਂਦਾ ਜੀ, ਬਹੁਤ ਫਲ ਤਾਂ ਇਹਨੂੰ 10-10 ਆ ਜਾਂਦੇ ਨੇ ਇੱਕ ਟਹਿਣੀ ਨੂੰ।
ਠੀਕ ਆ, ਇੱਕ ਸੀਜ਼ਨ 'ਚ।
ਹਾਂ, ਇੱਕ ਸੀਜ਼ਨ 'ਚ ਨਾ, ਇੱਕ ਮਹੀਨੇ 'ਚ, ਫਿਰ ਅਗਲੇ 'ਚ ਆਉਣੇ ਆ ਜੀ, ਫਿਰ ਅਗਲੇ 'ਚ ਆਉਣੇ।
ਆਹ ਦੇਖੋ, ਆਹ ਪੱਕਿਆ ਪਿਆ ਇੱਧਰ ਦੇਖੋ।
ਹਾਂ ਹਾਂ, ਇਹ ਕੱਲ੍ਹ ਨੂੰ ਤੋੜਨ ਵਾਲਾ ਹੋ ਜੂ।
ਹਾਂ, ਇਹ ਸੁਬਾਹ ਤੋੜਨ ਵਾਲਾ ਹੋ ਜੂ ਹਨਾ।
ਹੁਣ 3 ਦਿਨ ਲਗਾਤਾਰ ਟੁੱਟਦਾ ਫਿਰ ਇਹ, 3 ਦਿਨ ਇਹਦਾ ਫੁੱਲ ਖੁੱਲ੍ਹਦਾ।
ਠੀਕ ਆ, ਠੀਕ ਆ। ਬੰਦ ਇਹਦੀ ਬਾਈ, ਇਹਦਾ ਜਿਹੜਾ ਫਰੂਟ ਆ ਇਹ ਤੁਸੀਂ ਫਿਰ ਵੇਚਦੇ ਬੂਚਦੇ ਮੰਡੀ 'ਚ ਵੇਚਦੇ ਜਾਂ ਆਪੇ ਆ ਲੈ ਜਾਂਦੇ?
ਕੁਝ ਤਾਂ ਸਾਡੇ ਕੋਲ ਆਪੇ ਲੈ ਜਾਂਦੇ, ਆਰਡਰ ਆ ਜਾਂਦੇ ਆ ਜੀ।
ਹੂੰ ਹੂੰ
ਅਸੀਂ ਬਠਿੰਡੇ ਜੀ, ਲੁਧਿਆਣਾ, ਚੰਡੀਗੜ੍ਹ
ਹੂੰ ਹੂੰ
ਤੇ ਬੰਬੇ ਤੱਕ ਸਾਡੇ ਕੋਲੇ ਆਰਡਰ ਆ ਜਾਂਦੇ। ਬੰਬੇ ਕਹਿੰਦੇ 25 ਕੁਇੰਟਲ ਰੋਜ਼ ਪਹੁੰਚਾਓ ਸਾਨੂੰ। 25 ਕੁਇੰਟਲ ਕਿੱਥੋਂ ਪਹੁੰਚਾਈਏ?
ਅੱਛਾ, ਠੀਕ ਆ, ਠੀਕ ਆ,
ਹਾਂ ਹਾਂ, ਹੁਣ ਆਹ ਦੇਖੋ ਖਿੜੇ ਪਏ ਨੇ ਫੁੱਲ, ਆਉਂਦੇ ਸਾਲ ਨੂੰ ਫਿਰ ਹੋਰ ਵੀ ਵੱਧ ਜੂ ਇਹ।
ਠੀਕ ਆ। ਤੇ ਇਹ ਪੀਸ ਦੇ ਹਿਸਾਬ ਨਾਲ ਵਿਕਦਾ ਕਿ ਕਿੱਲੋ?
ਪੀਸ ਦੇ ਹਿਸਾਬ ਨਾਲ ਹੁਣ ਰਿਲਾਇੰਸ ਵਾਲੇ ਮੰਗ ਰਹੇ ਨੇ ਸਾਤੋਂ 250 ਗ੍ਰਾਮ ਦਾ 5500, 55 ਰੁਪਏ ਨੂੰ।
ਅੱਛਾ, ਕੰਪਨੀਆਂ, ਕਿਉਂਕਿ ਕੰਪਨੀਆਂ ਦਾ ਫਿਰ ਮੰਗਣ ਹੀ ਹੈ ਨਾ, ਇਹ ਫਰੂਟ ਹੀ ਵੱਖਰਾ ਜੀ, ਬਾਹਰਲੇ ਮੁਲਕ ਦਾ ਫਰੂਟ ਆ।
ਹਾਂ, ਉਹ ਕਹਿੰਦੇ ਜਿੰਨਾ ਮਰਜ਼ੀ ਦੇ ਦਿਓ 55 ਰੁਪਏ ਪੀਸ ਦੇ ਹਿਸਾਬ ਨਾਲ, 250 ਗ੍ਰਾਮ ਦਾ 200 ਰੁਪਏ ਕਿਲੋ ਹੋ ਜਾਂਦਾ।
ਠੀਕ ਆ, ਠੀਕ ਆ। ਇੱਧਰ ਵੀ ਫਿਰ
200 ਰੁਪਏ ਸਾਡਾ ਊਂ ਵਿਕਦਾ, 150 ਤੋਂ 200।
ਇਹ ਫਾਰਮਿੰਗ 'ਚ ਕੀ ਲਾ ਰਹੇ
ਇਹ 'ਚ ਵੀ ਡਰੈਗਨ ਹੀ ਲਾ ਰਹੇ ਹਾਂ ਜੀ।
ਦੋਸਤੋ? ਆ ਸਾਹਮਣੇ ਫਾਰਮਿੰਗ ਆ, ਇਹ 'ਚ ਵੀ ਡਰੈਗਨ ਲਾ ਰਹੇ ਬਾਈ ਹੁਣੀ।
ਚਲੋ ਤੁਹਾਨੂੰ ਅੰਦਰ ਅੰਦਰ ਦੇ ਦਿਖਾਉਂਦੇ ਹਾਂ।
ਠੀਕ ਆ, ਠੀਕ ਆ, ਆਪਾਂ ਦੇਖਦੇ ਹਾਂ। ਇੱਧਰ ਬੂਟੇ ਦਿਖਾ ਦਿਓ, ਆ ਸਾਹਮਣੇ ਦਿਖਾ ਦਿਓ। ਦੇਖੋ ਕਿੰਨੇ ਪੂਰਾ ਮਤਲਬ ਕਾਮਯਾਬ ਆ ਹਨਾ।
ਹਾਂਜੀ, ਹਾਂ ਹਾਂ, ਤੁਹਾਡੇ ਸਾਹਮਣੇ ਆ, ਦੇਖ ਲਓ।
ਠੀਕ ਆ। ਤੇ ਇਹ ਬਾਈ ਜਿਹੜੀ ਇਹਦੀ ਕਲਮ ਜਦੋਂ ਤੁਸੀਂ ਲਾਉਂਦੇ ਹੋ ਤਾਂ ਇਹ ਫਿਰ ਆਪ ਹੀ ਤਿਆਰ ਕਰਦੇ?
ਆਪ ਹੀ ਕਰਦੇ ਆ ਜੀ, ਆਪ ਹੀ। ਆਪ ਕਰੀਆਂ ਤਾਂ ਕਲਮਾਂ ਤਿਆਰ ਦਿਖਾਉਂਦੇ ਆ।
ਠੀਕ ਠੀਕ ਹੈ, ਠੀਕ ਆ।
ਆਹ ਤੁਹਾਨੂੰ ਆਹ ਦਿਖਾ ਦਈਏ ਜਿਹੜਾ ਲੱਗਦਾ ਇਹਦੇ ਵਿੱਚ ਨਵਾਂ ਨਵਾਂ ਤਰੀਕਾ।
ਅੱਛਾ, ਪਹਿਲਾਂ ਉਵੇਂ ਖੇਤਾਂ 'ਚ ਲਾਇਆ, ਹੁਣ ਨਵਾਂ ਤਰੀਕਾ।
ਹਾਂ,
ਸਾਰਿਆਂ ਦਾ ਸੇਮ ਹੀ ਆ ਇਹ।
ਸਾਈਜ਼ ਤਾਂ ਇਹ ਤਾਂ ਨਾਰਮਲ ਸਾਈਜ਼ ਹੈ ਜੀ, ਛੋਟਾ ਹੈ, ਇਹ ਤੋਂ ਵੱਡਾ ਸਾਈਜ਼ ਆਉਂਦਾ ਜੀ।
ਠੀਕ ਹੈ ਜੀ, ਠੀਕ ਹੈ।
3 ਕਿਲੋ ਤੇ ਚੜ ਜਾਂਦਾ ਜੀ, ਉਹ ਸਹੀ ਸਾਈਜ਼ ਆ ਉਹਦੀ।
ਤੇ ਇਹ ਕਿੰਨੇ ਪੀਸ ਕਿਲੋ ਨੂੰ ਚੜਦੇ?
3 ਪੀਸ 1 ਕਿਲੋ ਚੜਨਗੇ ਜੀ, ਜਿਹੜਾ ਉਹਨੂੰ ਸਹੀ ਕਹਿੰਦੇ ਆ ਆਪਾਂ।
ਅੱਛਾ, ਕਿਲੋ ਹੋ ਜਾਂਦਾ। ਸਹੀ ਹੈ। ਕਿੰਨਾ ਸੋਹਣਾ ਫੁੱਲ ਆ ਇਹ। ਇਹ ਹੈ ਤਾਂ ਫੁੱਲ ਟਾਈਪ ਹੀ ਫਰੂਟ ਹੈ ਨਾ ਜੀ?
ਹਾਂ
ਠੀਕ ਹੈ, ਬਣ ਗਿਆ ਇਹ, ਇਹਨੂੰ ਕੱਟਿਆ ਹਨਾ।
ਹਾਂ, ਐ ਬਸ ਇਹਨੂੰ ਐ ਛਿੱਲ ਕੇ ਵਿੱਚੋਂ ਐ ਕੱਢ ਲਓ।
ਖਾ ਲਓ।
ਨਾ ਖਾਓ ਜੀ, ਅਸੀਂ ਤਾਂ ਖਾਂਦੇ ਰਹੇ ਹਾਂ। ਇਹ 2016 ਦੀਆਂ ਸਾਡੇ ਨਾਲ ਨੇ ਮਾਈਆਂ।
ਅੱਛਾ, ਇਹ ਠੀਕ ਆ, ਠੀਕ ਆ। 2016 ਤੋਂ ਹੀ ਜਦੋਂ ਤਿਆਰ ਕਰਿਆ ਹਨਾ?
ਹਾਂਜੀ, ਜਦੋਂ ਤਿਆਰ ਕਰਿਆ ਉਹ ਉਹਦੇ ਦੀ ਕੰਮ ਕਰਦੇ ਆ।
ਠੀਕ। ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂ, ਕਲਮਾਂ ਕੱਟਣੀਆਂ, ਫਰੂਟ ਗੁੱਡਗੜੇ ਸਾਰਾ ਸਾਰਾ ਪਤਾ ਇਹਨਾਂ ਨੂੰ,
ਤੇ ਇਹਨਾਂ ਨੂੰ ਪਤਾ ਸਾਰਾ ਕੁਝ, ਇਹਨਾਂ ਨੂੰ ਪਤਾ ਲੱਗ ਗਿਆ ਜੀ? ਠੀਕ ਆ, ਠੀਕ ਆ। ਤੇ ਜਿੰਨੀ ਮੇਰੇ ਹਿਸਾਬ ਨਾਲ ਜਿੰਨੀ ਨੌਲੇਜ ਤੁਹਾਨੂੰ ਉਨੀ ਇਹਨਾਂ ਨੂੰ ਹੋਊਗੀ।
ਸਾਡੇ ਨਾਲੋਂ ਵੱਧ ਹੋਊ।
ਇਹਨਾਂ ਨੂੰ ਕੁਝ ਪੁੱਛ ਲੈਂਦੇ ਆਪਾਂ।
ਹਾਂ, ਪੁੱਛ ਲਓ, ਪੁੱਛ।
ਦੱਸਿਓ ਮੈਡਮ, ਇਹ ਜਿਹੜੀ ਕਲਮ ਆ ਤੁਸੀਂ ਤਿਆਰ ਕਰਦੇ ਹੋ ਜਿਹਦਾ ਬੂਟਾ ਹਨਾ?
ਹਾਂਜੀ ਹਾਂ, ਹਾਂਜੀ ਹਾਂ।
ਤੇ ਫਰੂਟ ਵੀ ਤੁਸੀਂ ਤੋੜਦੇ ਹੋ?
ਹਾਂਜੀ, ਫਰੂਟ ਵੀ ਅਸੀਂ ਤੋੜਦੇ ਹਾਂ ਜੀ, ਕਲਮ ਵੀ ਅਸੀਂ ਕੱਟ ਕੇ ਤਿਆਰ ਕਰਦੇ ਆਂਗੇ।
ਠੀਕ ਆ। ਤੇ ਇੱਧਰ ਹੁਣ ਕੀ ਲਾ ਰਹੇ?
ਇਹਦੇ ਵਿੱਚ ਪਹਿਲਾਂ ਤਾਂ ਖੀਰਾ ਹੀ ਲਾਇਆ ਸੀ ਜੀ, ਖੀਰੇ ਦੀ ਪਾਸ ਹੁੰਦਾ ਇਹ।
ਹੂੰ ਹੂੰ
ਹੁਣ ਇਹਦੇ ਵਿੱਚ ਅਸੀਂ ਡਰੈਗਨ ਲਾ ਰਹੇ ਹਾਂ।
ਠੀਕ ਆ। ਤੇ ਡਰੈਗਨ ਨੂੰ ਕਿੰਨਾ ਪਾਣੀ ਦੇਣਾ ਜਾਂ ਕਿੰਨੀ ਖਾਦ ਰੇਹ ਪਾਉਣੀ ਆ, ਉਹ ਤੁਹਾਨੂੰ ਪਤਾ ਸਾਰਾ ਕੁਝ?
ਨਹੀਂ ਨਹੀਂ, ਉਹ ਤਾਂ ਡਰਿਪ ਰਾਹੀਂ ਆਉਂਦੀ ਹੈ ਜੀ ਉੱਥੇ, ਹੈ ਨਾ।
ਪਾਣੀ ਤਾਂ ਡ੍ਰਿਪ ਰਾਹੀਂ ਆਉਂਦਾ ਹਨਾ?
ਹਾਂਜੀ ਹਾਂ।
ਠੀਕ ਆ। ਨਹੀਂ, ਤੁਹਾਨੂੰ ਪਤਾ ਤਾਂ ਹੋਊ ਕਿੰਨੇ ਦਿਨਾਂ ਬਾਅਦ ਦਿੰਨੇ ਪਾਣੀ?
ਹਾਂਜੀ, ਐਂ ਤਾਂ 15-20 ਦਿਨਾਂ ਬਾਅਦ ਵੀ ਲਾ ਦਿੰਦੇ ਹੈਗੇ, ਜਦੋਂ ਜ਼ਿਆਦਾ ਸੋਕਾ ਜਿਹਾ ਲੱਗਦਾ ਵੀ ਜ਼ਿਆਦਾ ਗਰਮੀ ਆ, ਉਹ ਛੇਤੀ ਲਾ ਦਿੰਦੇ ਹੈਗੇ।
ਠੀਕ ਆ। ਤੁਸੀਂ 2016 ਤੋਂ ਫਿਰ ਇਹ ਫਾਰਮ 'ਚ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂ।
ਠੀਕ ਆ ਜੀ, ਠੀਕ ਆ ਬਾਈ, ਪੂਰੀ ਨੌਲੇਜ ਆ ਇਹਨਾਂ ਨੂੰ, ਕਿਉਂਕਿ ਬੰਦਿਆਂ ਨੂੰ ਉਹੀ ਗੱਲ ਆ ਨਾ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਪੂਰਾ ਭੇਦ ਹੋ ਜਾਂਦਾ ਹਨਾ ਕੰਮ ਦਾ।
ਹਾਂ, ਪੂਰੇ ਡਾਕਟਰ ਬਣ ਜਾਂਦੇ ਜੀ।
ਠੀਕ ਹੈ ਜੀ, ਠੀਕ ਹੈ।
ਉਹ ਲਾ ਰਹੇ ਨੇ। ਪਹਿਲਾਂ ਇਹ 'ਚ ਖੀਰਾ ਲਾਇਆ ਸੀਗਾ, ਹੁਣ ਇਹ 'ਚ ਜੋ ਮਰਜ਼ੀ ਲਾਓ, ਖੀਰਾ ਲਾਓ, ਬੇਲਾਂ ਲਾਓ, ਜੋ ਮਰਜ਼ੀ ਲਾਓ।
ਅੱਛਾ ਜੀ। ਹੁਣ ਫਿਰ ਇਹ 'ਚ ਕੁਛ ਵੀ ਮਤਲਬ ਸਾਈਡ ਤੇ ਡਰੈਗਨ ਲਾ ਦੇਣਾ ਆਪਾਂ ਤੇ
ਸੈਂਟਰ 'ਚ ਆਪਣੀਆਂ ਖਰਬੂਜਿਆਂ ਦੀਆਂ ਬੇਲਾਂ ਜੀ, ਖੀਰਾ ਵਗੈਰਾ
ਕੁਛ ਵੀ ਲਾ ਸਕਦੇ ਇੱਥੇ। ਠੀਕ ਆ, ਠੀਕ ਆ, ਠੀਕ ਆ।
ਕੋਈ ਹੋਰ ਲਾਉਣੀ ਆ ਤੁਸੀਂ।
ਆਹ ਦੇਖੋ।
ਹਾਂ, ਇਹ ਸਿਸਟਮ ਆ ਜੀ ਤਾਰਾਂ ਦਾ।
ਅੱਛਾ, ਇਹ ਤਾਰਾਂ ਦਾ ਹੁਣ ਮਤਲਬ ਹੁਣ ਤੁਸੀਂ ਤਾਰਾਂ ਨਾਲ ਲਾਉਣਾ।
ਹਾਂ, ਇਹ ਤਾਰਾਂ ਚੜੂ। ਹਾਂਜੀ
ਇਹ ਵੀ ਕਾਮਯਾਬ ਆ ਬਈ?
ਹਾਂਜੀ, ਇਹ ਵੀ ਕਾਮਯਾਬ ਆ ਜੀ। ਇਹ ਤਾਂ ਬੂਟਾ ਜ਼ਿਆਦਾ ਲੱਗਦਾ ਤੇ ਤਾਰਾਂ ਦੇ ਖਰਚਾ ਘੱਟ ਆਉਂਦਾ।
ਇਹਨਾਂ ਜ਼ਿਆਦਾ ਬੂਟੇ ਲਾਉਣੇ ਪੈਣੇ। ਉਹ ਤਾਂ ਇੰਨੇ ਗੈਪ ਤੇ ਲੱਗਿਆ। ਕਿੰਨੇ ਫੁੱਟ ਤੇ ਜੀ ਉਹ ਬੂਟਾ?
ਉਹ ਜੀ ਸਾਨੂੰ 5-5 6-6 ਫੁੱਟ ਤੇ ਪੋਲ ਆ।
ਹਾਂ, ਤੇ ਇੱਧਰ ਫੁੱਟ ਤੇ ਲੱਗਿਆ।
ਆਹ ਤਾਂ ਉੱਥੇ ਹੀ ਜਾਂਦਾ ਜੀ ਕੰਮ। ਇਹ ਦੋ ਇਹ ਲਾਗੇ, ਦੋ ਇਹ ਲਾਗੇ ਜੀ ਇਹਨਾਂ ਥਾਂ 'ਚ।
ਅੱਛਾ।
ਇਹ ਥੋੜੇ ਉਹਦੇ ਨਾਲ ਇਹ ਉਹ 2000 ਲੱਗ ਜਾਂਦਾ, ਇਹ 3000 ਲੱਗ ਜੂ।
ਕਿੱਲੇ 'ਚ।
ਠੀਕ ਹੈ ਜੀ, ਠੀਕ ਹੈ। ਇਹ ਤਾਰਾਂ ਤੇ ਚੜੂਗਾ?
ਇਹ ਤਾਰਾਂ ਚੜੂ ਜੀ, ਕੱਸ ਕੇ ਤਾਰ ਲਾਉਣੀ ਪੈਂਦੀ ਆ।
ਠੀਕ ਆ। ਇਹ 2 ਸਾਲ ਚ ਮਤਲਬ ਫਰੂਟ ਦੇਣ ਲੱਗੂ?
ਅਗਲੇ ਸਾਲ ਹੀ ਆ ਜਾਣਾ ਜੀ।
ਅਗਲੇ ਸਾਲ ਹੀ ਆ ਜਾਣਾ। ਮਤਲਬ ਖਰਚਾ ਜਿਹੜਾ ਉਹ 2-3 ਸਾਲਾਂ ਚ ਨਿਕਲੂਗਾ ਫਿਰ।
ਹਾਂਜੀ, ਹਾਂਜੀ।
ਠੀਕ ਆ। ਇਹ ਤੇ ਖਰਚਾ ਘੱਟ ਆਉਂਦਾ ਜੀ ਪੋਲਾਂ ਨਾਲੋਂ, ਖੰਭਿਆਂ ਨਾਲੋਂ?
ਹਾਂ, ਇਹ ਤੇ ਖਰਚਾ ਘੱਟ ਆਉਂਦਾ। ਇਹਦਾ ਹੁਣ ਤਾਰ ਦੇ ਖਰਚਾ ਰਹਿ ਗਿਆ ਜੀ ਇਕੱਲਾ।
ਠੀਕ ਆ, ਠੀਕ ਆ।
ਤੇ ਉਹ ਤਾਂ ਪਹਿਲਾਂ ਹੋਏ।
ਇੱਧਰ ਦਿਖਾ ਦਿਓ।
ਫੁੱਟ।
1.25 ਫੁੱਟ ਤੇ ਲਾ
1.25 ਫੁੱਟ ਤੇ ਦੋ ਲਾ ਰਹੇ ਨਾ, ਇੱਕ ਦੋ ਕਲਮਾਂ। 0.75 ਫੁੱਟ ਤੇ ਹੀ ਹੋ ਗਿਆ।
ਇਹ ਬਾਈ, ਮਰ ਵੀ ਜਾਂਦੇ ਬੂਟੇ ਕਿ ਨਹੀਂ?
ਹਾਂਜੀ, ਕੁਛ ਮਰ ਜਾਂਦੇ ਜੀ।
ਉੱਥੇ ਫਿਰ ਦੁਬਾਰਾ ਲਾਉਣੇ ਪੈਂਦੇ?
5-7%, 10% ਮਰ ਜਾਂਦੇ।
ਠੀਕ ਆ, ਠੀਕ ਆ। ਆਹ ਦੇਖੋ ਠੀਕ ਆ।
ਜਿਹੜਾ ਕੋਈ ਨਾ ਚੱਲਿਆ।
ਦੋਸਤੋ, ਆਹ ਕਲਮਾਂ।
ਇਹ ਆਪਾਂ ਡਾਇਰੈਕਟ ਹੀ ਲਾਤਾ ਜੀ ਉੱਥੋਂ ਕੱਟ ਕੇ।
ਅੱਛਾ।
ਨਹੀਂ ਤਾਂ ਤਿਆਰ ਕਰਕੇ ਦਿੰਦੇ ਆ, ਦੇਣਾ ਕਿ ਜ਼ਿਮੀਂਦਾਰ ਨੂੰ, ਉਹਨੂੰ ਬੂਟਾ ਤਿਆਰ ਕਰਕੇ ਦੇਣਾ।
ਉਹਨੂੰ ਤਿਆਰ ਕਰਕੇ ਦੇਣਾ ਹੈ, ਆਪ ਡਾਇਰੈਕਟ ਤੁਸੀਂ ਤੁਸੀਂ ਲਾ ਸਕਦੇ।
ਇਹ ਅਸੀਂ ਤਾਂ ਲਾ ਸਕਦੇ ਹਾਂ। ਸਿੱਧਾ ਅਗਲਾ ਨਹੀਂ ਲਾ ਸਕਦਾ, ਉਹਨੂੰ ਪਤਾ ਨਹੀਂ ਹੈਗਾ।
ਠੀਕ ਆ, ਮਤਲਬ ਉਹਨੂੰ ਜੜ ਤਿਆਰ ਕਰਕੇ ਦਿੰਦੇ ਤੁਸੀਂ।
ਹਾਂ, ਜੜ ਤਿਆਰ ਕਰਕੇ ਤੋਂ ਗਰੋਥ ਕਰ।
ਠੀਕ ਹੈ, ਠੀਕ ਆ। ਫਾਰਮ ਵੀ ਬਹੁਤ ਵਧੀਆ। ਇਹਦੇ ਵਿੱਚ ਜਦੋਂ ਬੂਟੇ ਹੋ ਜਾਣਗੇ, ਮੇਰੇ ਹਿਸਾਬ ਨਾਲ ਹੋ ਸਕਦਾ ਉਹਦੇ ਨਾਲੋਂ ਵੀ ਜ਼ਿਆਦਾ ਵਧੀਆ।
ਉਹਦੇ ਨਾਲੋਂ ਜ਼ਿਆਦਾ ਵਧੀਆ।
ਜ਼ਿਆਦਾ ਵਧੀਆ।
ਜ਼ਿਆਦਾ ਝਾੜ ਦਊ। ਇਹਦੇ ਖਰਚਾ ਬਹੁਤ ਜ਼ਿਆਦਾ ਜੀ।
ਖਰਚਾ ਬਹੁਤ ਆ ਜੀ।
10 ਲੱਖ ਰੁਪਇਆ ਆਪਦੇ ਜੇਬ ਚੋਂ ਖਰਚ ਹੁੰਦਾ ਜੀ।
ਠੀਕ ਆ।
14 ਲੱਖ ਦੀ ਸਬਸਿਡੀ ਆ ਗੌਰਮੈਂਟ ਕੰਨੀ ਤੇ।
ਅੱਛਾ ਜੀ। ਕਿੰਨੇ ਪਰਸੈਂਟ?
ਸਾਰੇ ਸੈੱਟ ਤੇ 14 ਲੱਖ ਦੀ ਸਬਸਿਡੀ ਆ ਜੀ, 29 ਲੱਖ ਦਾ ਪ੍ਰੋਜੈਕਟ ਆ।
29 ਲੱਖ ਦਾ।
ਹਾਂਜੀ।
ਮਤਲਬ ਮੰਨ ਕੇ ਚੱਲੀਏ 50% ਕੁ, 49% ਸਬਸਿਡੀ ਜੀ, 50, ਹਨਾ?
ਹਾਂ, 14 ਲੱਖ ਰੁਪਇਆ ਹੋ ਗਿਆ ਜੀ।
14 ਲੱਖ। ਠੀਕ ਹੈ, ਠੀਕ ਹੈ।
ਹਾਂ, 50% ਹੋ ਗਈ ਜੀ।
50% ਹੋ ਗਈ।
ਹਾਂ, 50।
ਉਹ ਦੇਖੋ ਦੋਸਤੋ, ਆਹ ਇਹਨਾਂ ਨੇ ਪਨੀਰੀ ਬੀਜੀ ਆ ਜੀ ਆਹ।
ਹਾਂਜੀ, ਇਹ ਪਨੀਰੀ ਹੈ ਜੀ।
ਠੀਕ ਆ, ਪਨੀਰੀ ਤਿਆਰ ਕਰੀ ਆ। ਇਹ ਮਤਲਬ ਸੇਲ ਕਰਨ ਵਾਸਤੇ ਕਿ ਆਪਦੇ?
ਸੇਲ ਕਰਨ ਵਾਸਤੇ।
ਸੇਲ ਕਰਨ ਵਾਸਤੇ।
ਆਪਦੇ ਤਾਂ ਹੁਣ ਅਸੀਂ ਆਹ ਕੱਟ ਕੇ ਲਾ ਲਾਂਗੇ।
ਹਾਂ।
ਡਾਇਰੈਕਟ ਹੀ ਲੱਗ ਜੂ।
ਠੀਕ ਹੈ ਜੀ, ਠੀਕ ਹੈ। ਪਨੀਰੀ ਕੋਈ ਵੀ ਬੰਦਾ ਖਰੀਦ ਸਕਦਾ। ਇਹ ਬੂਟਾ ਕਿੰਨੇ ਕੁ ਦਾ ਸੇਲ ਕਰਦੇ?
ਇਹ 60 ਕੁ ਰੁਪਏ ਦਾ ਜੀ।
60 ਕੁ ਰੁਪਏ ਦਾ। ਠੀਕ ਆ। ਇਹ ਤਾਂ ਮੇਰੇ ਹਿਸਾਬ ਨਾਲ ਜਿਹਨੇ 10 ਬੂਟੇ ਘਰੇ ਲਾ ਕੇ ਦੇਖਣੇ, ਪੰਜ ਬੂਟੇ ਉਹ ਵੀ ਲੈ ਕੇ ਜਾ ਸਕਦਾ।
ਬਥੇਰੇ।
ਇਹਦੇ ਵਿੱਚ ਬਾਅਦ ਸਬਜ਼ੀ ਲਾ ਦੋਗੇ ਆਹ ਜਿਹੜੇ ਵਿੱਚ ਬੱਲਾਂ ਲਾ।
ਇਹ ਸਬਜ਼ੀ, ਇਹ ਚ ਬੇਲਾਂ ਲੱਗ ਜਾਣਗੀਆਂ। ਇਹ ਬੱਲਾਂ ਉੱਪਰ ਚੜ੍ਹ ਜਾਣਗੀਆਂ ਤਾਰਾਂ ਨੇ। ਆਹ ਦੇਖੋ, ਆਹ ਰੱਸੀ ਆ, ਇਹ ਤਾਰਾਂ ਨਾਲ ਉੱਪਰ ਚੜ੍ਹ ਜਾਣਗੀਆਂ।
ਤੇ ਆਹ ਕੀ ਆ ਜੀ ਉੱਪਰ?
ਇਹ ਫੌਗਰ ਹੈ ਜੀ।
ਓਕੇ। ਇਹ ਉੱਪਰੋਂ ਆਊਗਾ ਫਿਰ?
ਉੱਪਰੋਂ ਪਾਣੀ ਆਊਗਾ।
ਡ੍ਰਿਪ ਨਹੀਂ ਲਾਉਣੀ ਡ੍ਰਿਪ ਵੀ ਅੱਛਾ, ਆਹ ਦੇਖੋ ਦੋਸਤੋ, ਉੱਪਰ ਆਹ ਪਾਣੀ ਦਾ ਪ੍ਰੋਜੈਕਟ ਆ, ਉੱਪਰੋਂ ਫੁਹਾਰੇ ਨਾਲ ਪਾਣੀ ਆਊਗਾ।
ਡ੍ਰਿਪ ਵੀ ਚੱਲੂਗਾ। ਜੇ ਲੋੜ ਆ ਉੱਪਰੋਂ ਵੀ ਲਾ ਲਓ ਥੱਲੇ। ਹਾਂਜੀ।
ਫੁਹਾਰੇ ਲੱਗੇ ਆ ਨਾ। ਠੀਕ ਆ, ਠੀਕ ਆ। ਤੇ ਬਾਈ, ਜੇ ਆਪਾਂ ਪੁੱਛੀਏ ਇਹਦੀ ਇਨਕਮ ਕਿੰਨੀ ਕੁ ਹੈ ਕਿੱਲੇ ਚੋਂ, ਆਈਡੀਆ ਮਤਲਬ ਨੌਲੇਜ ਵੀ ਆਪਾਂ ਨੂੰ ਖਰਚੇ ਕੱਢ ਕੇ ਜੇ।
ਇਹ ਜੀ ਤੀਜੇ ਸਾਲ ਹੈਗੇ ਆ 5-7 ਲੱਖ ਰੁਪਈਆ।
ਠੀਕ ਆ।
ਹਾਂ।
ਖਰਚੇ ਕੱਢ ਕੇ?
ਖਰਚੇ ਕੱਢ ਕੇ।
ਖਰਚੇ ਕੱਢ ਕੇ, ਕਿਉਂਕਿ ਮਿਹਨਤ ਵੀ ਬਹੁਤ ਆ ਨਾ।
ਮਿਹਨਤ ਵੀ ਬਹੁਤ।
ਆਹ ਦੇਖੋ, ਕਿੱਲੇ ਦਾ ਪ੍ਰੋਜੈਕਟ ਹੈਗਾ 30 ਲੱਖ ਦਾ, ਹਨਾ?
10 ਲੱਖ ਜ਼ਿਮੀਂਦਾਰ ਦੀ ਜੇਬ ਚੋਂ ਲੱਗਦਾ।
10 ਲੱਖ ਜੇਬ ਚੋਂ ਲੱਗਦਾ।
ਹਾਂ, ਵੱਧ ਹੀ ਲੱਗ ਜਾਂਦੇ ਨੇ, ਘੱਟ ਨਹੀਂ।
ਠੀਕ, ਠੀਕ ਆ, ਠੀਕ ਆ, ਠੀਕ।
ਤੇ ਇਹਨੂੰ ਕੋਈ ਜਿਹੜਾ ਬੂਟਾ ਆਪਾਂ ਇਹ ਲਾਉਂਦੇ ਆ ਡਰੈਗਨ ਫਰੂਟ ਦਾ, ਇਹਨੂੰ ਰੇਹ ਸਪਰੇਅ ਕਿੰਨੀ ਕੁ?
ਹਾਂਜੀ, ਨਾਰਮਲੀ ਆ ਜੀ, ਤਾਕਤ ਵਾਲੀਆਂ ਕੁਛ ਰੇਹਾਂ ਸਪਰੇਹਾਂ ਦੇਣੀਆਂ ਪੈਂਦੀਆਂ ਨੇ।
ਹੂੰ ਹੂੰ ਹੂੰ
ਆਰਗੈਨਿਕ।
ਅੱਛਾ, ਕਿੰਨੇ ਕਿੱਲੇ ਆ ਜੀ ਆ ਜਿਹੜੇ ਪਹਿਲਾਂ ਵਾਲੇ?
ਇਹ ਸਾਰਾ ਟੋਟਲ ਜੀ ਜਿੱਥੇ ਤੱਕ ਲਾਇਆ ਹੋਇਆ 4 ਕਿੱਲੇ ਆ ਜੀ।
ਹਾਂ ਹਾਂ, 4 ਕਿੱਲਿਆਂ ਦਾ ਪ੍ਰੋਜੈਕਟ ਆ।
ਹਾਂ, ਸਾਰਾ
ਠੀਕ ਆ, ਸਟਾਰਟਿੰਗ 10 ਮਰਲਿਆਂ ਤੋਂ ਕਰੀ ਸੀ, ਅੱਜ 4 ਕਿੱਲਿਆਂ ਦਾ ਪ੍ਰੋਜੈਕਟ।
ਅੱਜ 4 ਕਿੱਲੇ ਲੱਗ ਰਹੇ ਨੇ ਜੀ।
ਇਹ ਕਾਮਯਾਬ ਹੋ ਗਏ ਤੁਸੀਂ ਹਨਾ ਇਹਦੇ ਵਿੱਚ?
ਹਾਂ, ਤੁਸੀਂ ਦੇਖ ਲਓ ਜੀ ਹੁਣ ਤੁਹਾਡੇ ਸਾਹਮਣੇ ਹੀ।
ਸਹੀ ਆ, ਸਹੀ ਆ ਜੀ। ਬਾਕੀ ਇਹ ਹੈਗਾ ਕਿ ਸਭ ਤੋਂ ਵੱਡੀ ਗੱਲ ਇੱਕ ਤਾਂ ਪਾਣੀ ਜਿਹੜਾ ਆਪਣਾ ਪਾਣੀ ਤਾਂ ਹਰ ਸਾਲ 10
ਆ ਉੱਥੋਂ ਮੋਟਰ ਤੋਂ ਹੀ ਆ ਰਿਹਾ ਜੀ ਡ੍ਰਿਪ ਸਿਸਟਮ, ਇਹਦਾ ਅਲੱਗ ਆ ਜੀ, ਇਹ ਕਿੱਲੇ ਦਾ।
ਆਹ ਡ੍ਰਿਪ ਸਿਸਟਮ ਲੱਗਿਆ। ਅੱਛਾ, ਇਹਦਾ ਲੱਗਿਆ, ਠੀਕ ਆ। ਇਹਦਾ ਕਿੱਲੇ ਕਿੱਲਾ ਕਿੰਨੇ ਕੁ ਟਾਈਮ ਚ ਡ੍ਰਿਪ ਕਰ ਦਿੰਦਾ ਜੇ ਮੋਟਰ ਚਲਾਈ ਹੋਵੇ ਆਪਾਂ?
ਆਹ ਕੱਦੂ ਕੁੱਦੂ ਹੈਗੇ ਹੈਗੇ। ਹਾਂਜੀ, ਇਹ ਸਿਰਫ ਘੰਟੇ 'ਚ ਜੀ।
ਘੰਟੇ 'ਚ ਹੀ ਕਿੱਲਾ?
ਹਾਂਜੀ ਹਾਂਜੀ।
ਤੇ ਆਪਣਾ ਝੋਨਾ ਤਾਂ ਭਰਨ 'ਚ ਨਹੀਂ ਆਉਂਦਾ, ਚਾਹੇ ਹਨਾ ਸਾਰਾ ਦਿਨ ਮੋਟਰਾਂ ਚੱਲਦੀਆਂ ਰਹਿਣ।
ਨੋ, ਘੰਟਾ ਦੋ। ਹਾਂ ਹਾਂ, ਕੱਦੂ ਕੁੱਦੂ ਲੈ ਜਾਣਾ ਘਰ ਵਾਸਤੇ ਲੈ ਜਾਣਾ।
ਠੀਕ ਹੈ, ਠੀਕ ਹੈ। ਨਹੀਂ ਨਹੀਂ ਨਹੀਂ, ਬਸ ਧੰਨਵਾਦ ਜੀ, ਆ ਜਾਓ।
ਕੱਦੂ ਵੀ ਹੋਣ ਲੱਗਿਆ ਜੀ, ਪਹਿਲਾਂ ਕੱਦੂ ਹੀ ਨਹੀਂ ਲੱਗੇ ਖਾਣ ਵਾਸਤੇ, ਗਰਮੀ ਜੀ।
ਅੱਛਾ ਜੀ, ਪਹਿਲਾਂ ਕੱਦੂ ਇਹ ਪਤਾ ਕਿ ਗਰਮੀ ਬਹੁਤ ਸੀ, ਗਰਮੀ ਬਹੁਤ ਸੀ।
ਅੱਜ ਕਿੱਲੇ ਦੀ ਵਾਹੀ ਆ ਬੇਲਾਂ, ਹੁਣ ਸਬਜ਼ੀ ਖਾਧੀ ਹੈ, ਹੁਣ ਸਬਜ਼ੀ ਖਾਧੀ ਹੈ,
ਹੂੰ ਹੂੰ ਹੁਣ ਦੇਖੋ ਕਿੰਨੀਆਂ ਆਈਆਂ। ਆ ਦੇਖੋ ਹੁਣ ਹਰੇਕ ਫਰੂਟ ਨੂੰ ਲੱਗੇ ਹੈਗੇ ਆ, ਫੁੱਲ ਲੱਗੇ ਹਰੇਕ ਬੂਟੇ ਨੂੰ।
ਬਸ ਇਹਦਾ ਲੱਗੀ ਜਾਣਾ ਜੀ, ਉਤਰੀ ਜਾਣਾ।
ਠੀਕ ਆ, ਆ ਜਮਾਂ ਲਾਈਨਾਂ ਚ ਲਾਏ ਬੂਟੇ ਉਧਰੋਂ ਵੀ।
ਹਾਂ, ਲਾਈਨਾਂ 'ਚ ਨੇ। ਹਾਂਜੀ ਹਾਂਜੀ
ਇਹਦੇ ਵਿੱਚ ਵੀ ਦੋਸਤੋ ਆ ਦੇਖੋ, ਇਹਦੇ ਵਿੱਚ ਵੀ ਇਹ ਖੇਤੀ ਕਰਦੇ ਆ। ਪਹਿਲਾਂ ਲਾਈ ਸੀ ਮੱਕੀ, ਲਾਈ ਸੀ ਜੀ।
ਹਾਂਜੀ, ਮੱਕੀ ਜੀ। ਹੁਣ ਇਹ 'ਚ ਖੀਰਾ ਲਾਵਾਂਗੇ ਜੀ, ਖੀਰਾ ਗੰਢੇ ਵਿੱਚ ਹੀ।
ਠੀਕ ਆ, ਖੀਰਾ ਲਾਉਂਗੇ, ਮਤਲਬ ਦੋ ਫਸਲਾਂ ਹੋ ਜਾਣਗੀਆਂ।
ਹਾਂ,
ਕਮਾਲ ਦੀ ਆ ਜੀ, ਧੰਨਵਾਦ ਤੁਹਾਡਾ। ਬਾਕੀ ਇਹੋ ਜਿਹੇ ਜਿਹੜੇ ਬਾਗ ਆ ਨਾ ਆਪਣੇ, ਮੇਰੇ ਹਿਸਾਬ ਨਾਲ ਹਰੇਕ ਕਿਸਾਨ ਨੂੰ ਲਾਉਣੇ ਚਾਹੀਦੇ, ਚਾਹੇ ਦੋ ਕਨਾਲਾਂ ਹੀ ਲਾਵੇ।
ਇਹ ਦੇਖੋ ਜੀ ਆਉਣ ਵਾਲਾ ਜਿਹੜਾ ਸਮਾਂ ਜੀ, ਅੱਜ ਤੋਂ 5 ਸਾਲ ਬਾਅਦ, 10 ਸਾਲ ਬਾਅਦ ਇਸੇ ਦੀ ਖੇਤੀ ਹੋਣੀ ਹੈ।
ਹੂੰ ਹੂੰ ਹੂੰ
ਕਿਉਂ ਹੋਣੀ ਹੈ?
ਅੱਛਾ ਜੀ। ਹੂੰ ਪਾਣੀ ਹੈ ਨਹੀਂ ਤੇ ਮਤਲਬ ਹਰ ਸਾਲ ਮੇਰੇ ਹਿਸਾਬ ਨਾਲ ਕਿੰਨਾ 10 ਫੁੱਟ ਇੱਕ ਟੁੱਟਾ
ਪਾਣੀ ਨਹੀਂ ਹੈਗਾ। ਐਤਕੀ 10 ਫੁੱਟ, ਇੱਕ 10 ਫੁੱਟ ਇੱਕ ਹੀ ਪੂਰਾ ਉਤਰ ਗਿਆ ਪਾਣੀ। ਅੱਗੇ ਉਤਰਦਾ ਸੀ 4 ਜਾਂ 5 ਫੁੱਟ, ਐਤਕੀ ਭਗਵੰਤ ਮਾਨ ਦੀ ਮਿਹਰਬਾਨੀ ਹੋ ਗਈ 10 ਫੁੱਟ ਦੀ ਤਾਰਨ ਦੀ।
ਨੀਚੇ ਗਿਆ, ਐਤਕੀ 10 ਫੁੱਟ ਗਿਆ।
ਕਿਉਂ ਲਾਈਟ ਜ਼ਿਆਦਾ ਦੇ ਤੀ, ਮੁਫਤ ਹੈਗੀ ਸੀ।
ਠੀਕ, ਹਾਂ ਹਾਂਜੀ, ਤੇ ਉਹ 10 ਇਹ ਸਾਰਾ ਹੀ ਝੋਨਾ ਲੱਗ ਗਿਆ।
ਹਾਂ, ਝੋਨਾ ਲੱਗਾ, ਮੋਟਰਾਂ ਖੜਾਈਆਂ ਹੀ ਨਹੀਂ ਜੀ ਲੋਕਾਂ ਨੇ, ਲਾਈਟ ਨਹੀਂ ਕੱਟੀ ਉਹਨਾਂ ਨੇ।
ਠੀਕ ਆ, ਇਹ ਠੀਕ ਆ ਜੀ। ਇੱਧਰ ਵੀ ਫਿਰ ਪਨੀਰੀ ਤਿਆਰ ਹੋ ਰਹੀ ਆ ਹਨਾ।
ਹਾਂ, ਪਨੀਰੀ ਪਨੀਰੀ।
ਠੀਕ ਆ, ਪੋਲੀਥੀਨ ਭਰ ਕੇ ਲਿਫਾਫਿਆਂ 'ਚ ਜਿਹੜੇ ਆ ਬੂਟੇ ਲਾ ਰਹੇ।
ਆ ਹਾਂ ਜੀ,
ਚਲੋ ਇੱਧਰ ਵੀ ਦਿਖਾ ਦਿਓ, ਇੱਧਰ ਦੀ ਜਾ ਕੇ।
ਹਾਂ, ਅੰਦਰ ਹੋ ਕੇ ਦਿਖਾ ਦਿਓ।
ਇਹ ਛੋਟੇ ਬੂਟੇ ਆ ਹਨਾ, ਉਹ ਵੱਡੇ ਸੀਗੇ। ਆ ਦੇਖੋ, ਆ ਛੋਟੇ ਬੂਟੇ ਆ, ਇਹ ਐਂ ਹੀ ਲੱਗ ਜਾਣਗੇ ਬਾਈ, ਐਂ ਹੀ ਲੱਗ ਜਾਣਗੇ ਹਨਾ।
ਹਾਂ ਜੀ, ਬਾਅਦ ਚ ਲਾਏ ਹੋਏ ਨੇ, ਬਸ ਇਹੀ ਲੱਗ ਜਾਣਗੇ। ਹਾਂ, ਆਹ ਦੇਖੋ ਹੁਣ ਆ ਤੂਈਆਂ ਜਿਹੀ ਲੱਗ ਗਏ ਨਾ ਕੱਢਣ, ਬਸ ਹੁਣ ਤਿਆਰ ਹੋ ਗਏ।
ਹੂੰ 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 ਤਿਆਰ ਹੋ ਗਏ, ਉੱਪਰੋਂ ਫੁੱਟ ਗਏ।
ਹਾਂ ਹਾਂ, ਜਿਹੜਾ ਮਗਰੋਂ ਆਇਆ ਮਗਰੋਂ ਫੁੱਟਿਆ ਹੋਊ, ਪਹਿਲਾਂ ਆਇਆ ਪਹਿਲਾਂ ਫੁੱਟਿਆ ਹੁੰਦਾ।
ਠੀਕ ਹੈ, ਠੀਕ। ਹੂੰ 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 ਠੀਕ।
ਐਂ ਆ ਜੀ, ਕਿੱਤੇ ਲੱਗੇ ਹੋਏ ਨੇ ਜੀ, 4 ਬੰਦੇ ਹੋਰ ਲੱਗੇ ਹੋਏ ਨੇ, ਅਸੀਂ ਲੱਗੇ ਹੋਏ ਆ।
ਹੂੰ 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 ਸਹੀ ਗੱਲ, ਸਹੀ ਗੱਲ ਹੈ ਜੀ।
ਹੈਂ, ਹਾਂ,
ਮਤਲਬ ਹੁਣ ਲੋਕ ਤਾਂ ਜ਼ਿਆਦਾ ਕਿਉਂਕਿ ਬਾਹਰ ਬੂਰ ਦਾ ਸੀ ਨਾ, ਫੋਰਨ ਕੈਨੇਡਾ ਅਮਰੀਕਾ ਜਾਂਦੇ, ਖਤਮ ਹੋ ਗਿਆ।
ਬਾਹਰ ਵੀ ਖਤਮ ਹੋ ਚੱਲਿਆ ਜੀ ਕੰਮ।
ਕਿਉਂਕਿ ਜਿਹੜਾ ਬੰਦੇ ਦਾ ਇੱਥੇ ਕਿੱਤਾ ਨਾ, ਉਹ
ਹਾਂ, ਜਿਹੜਾ ਬੰਦਾ ਇੱਥੇ ਕਰ ਲੂ ਜੀ, ਆਪਦਾ ਪੈਰਾਂ ਤੇ ਖੜਾ ਹੋ ਜੂ, ਉਹ ਬਿਹਤਰ।
ਪੈਰਾਂ 'ਤੇ ਖੜਾ ਹੋ ਜੂ। ਬਾਹਰ ਤਾਂ ਫਿਰ ਬਾਹਰ ਜਾ ਕੇ ਫਿਰ ਉਰੇ ਦੇਖਣਗੇ ਕਿ ਪੰਜਾਬ ਜਾਣਾ ਵਾਪਸ ਹਨਾ।
ਬਾਹਰ ਪਤਾ ਨਹੀਂ ਕਿੱਦੇ ਲੋਕੀ ਝੰਡੇ ਚੱਕ ਲੈਣ ਵੀ ਜਾਓ ਆਪੋ ਆਪਣੇ ਵਾਪਸ।
ਜਾਓ ਆਪਣੇ। ਚਾ 5 ਫੁੱਟ ਤੇ ਲੱਗੇ ਆ, 6 ਫੁੱਟ ਤੇ, 5 5.5 ਫੁੱਟ ਆ।
ਆਹ ਤਾਂ 6 ਤੇ ਲੱਗੇ ਹੋਏ ਜੀ ਪਹਿਲਾਂ।
ਆਹ 6 ਤੇ ਲੱਗੇ।
ਆਹ ਤਾਂ ਹੁਣ ਫਿਰ ਇੱਕ ਇੱਕ ਵਿੱਚ ਨੇ ਪੋਲ ਡਬਲ ਕਰਤਾ ਜੀ। ਹੁਣ ਤਾਂ 5-5 ਫੁੱਟ ਤੇ ਲਵਾਉਣ ਲੱਗ ਗਏ ਜੀ। ਪਹਿਲਾਂ ਅਸੀਂ ਲਾਉਂਦੇ ਸੀ 7 ਤੇ।
ਹੂੰ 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 ਤੁਹਾਨੂੰ ਪਤਾ ਲੱਗ ਗਿਆ ਨਾ।
ਸਭ ਤੋਂ ਪਹਿਲਾਂ ਅਸੀਂ 10 ਬਾਈ 10 ਤੇ ਲਾਇਆ ਜੀ।
ਠੀਕ ਹੈ ਜੀ, ਠੀਕ ਆ,
ਫਿਰ ਅਸੀਂ 13 ਬਾਈ 7 ਕਰਤਾ ਜੀ।
ਠੀਕ ਆ,
ਹੁਣ 13 ਬਾਈ 5 ਤੇ ਲਾਉਂਦੇ ਆ। 13 ਫੁੱਟ ਚੌੜਾ
ਠੀਕ ਹੈ ਜੀ।
ਤੇ ਇੱਧਰ ਨੂੰ ਜੀ 5 ਫੁੱਟ, 5 ਫੁੱਟ ਇਹ ਕਵਰ ਕਰ ਜਾਂਦਾ।
ਇਹ ਚਲੋ ਬਾਈ ਧੰਨਵਾਦ, ਤੁਸੀਂ ਬਾਗ ਦਿਖਾਤਾ ਆਪਣਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ, ਤੁਹਾਡਾ ਵੀ ਧੰਨਵਾਦ ਜੀ।
ਹਾਂਜੀ ਠੀਕ ਆ ਦੋਸਤੋ, ਮਿਲਦੇ ਆਪਾਂ ਅਗਲੀ ਵੀਡੀਓ 'ਚ।
ਹਾਂਜੀ।